ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਉਹਨਾਂ ਨੂੰ 6000 ਰੁਪਿਆ ਪੈਨਸ਼ਨ ਮਿਲਦੀ ਸੀ ਜਿਹਨੂੰ ਵਧਾ ਕੇ 10000 ਰੁਪਿਆ ਕਰ ਦਿੱਤਾ ਗਿਆ ਇਹ ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘਟੂ ਘਟ ਜਿਨ੍ਹਾਂ ਨੇ ਦੇਸ਼ ਲਈ ਛੇਦੀਆਂ ਦਿੱਤੀਆਂ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤਾਂ ਘਟੋ-ਘਟ ਮੋਤਾਜ ਨਾ ਹੋਣ ਸੋ 6000 ਤੋਂ ਵਧਾ ਕੇ 10000 ਰੁਪਿਆ ਸਾਬਕਾ ਫੌਜੀਾਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਹੈ ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ ਦੇਸ਼ ਦੇ ਵਿੱਚ ਦਿੱਲੀ 'ਚ ਹੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ ਫਰਿਸ਼ਤੇ ਸਕੀਮ ਹੈ ਫਰਿਸ਼ਤੇ ਕੀ ਹੈ ਕੋਈ ਐਕਸੀਡੈਂਟ ਹੋ ਜਾਏ ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜੀ ਪ੍ਰਾਈਵੇਟ ਹਸਪੀਟਲ ਚ ਅਸੀਂ ਇੰਪੈਨਲ ਕਰਾਂਗੇ ਸਾਰੇ ਹਸਪਤਾਲ ਨਾਲ ਨਾਲੰ ਪਹਿਲਾਂ ਉਹਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ ਚ ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਚ ਸ਼ੁਰੂ ਕਰਾਂਗੇ ਇਹਨੂੰ ਮੈਂ ਜੋੜੂੰਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਆਸੀਂ ਸੜਕ ਸੁਰੱਖਿਆ ਫੋਰਸ ਉਹ ਵੀ ਫਿਰਸ਼ਤੇ ਹੀ ਨੇ 27 ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੁਭਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਫੋਰਸ ਹੋਊਗੀ ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਗੁਣਾਂ ਦੀਆਂ ਗੱਡੀਆਂ ਹੋਣਗੀਆਂ ਟੋਇਟਾ ਹਿਲਿਕਸ ਗੱਡੀਆਂ ਨੇ ਬਹੁਤ ਪਾਵਰਫੁੱਲ ਗੱਡੀਆਂ ਨੇ ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ ਆਰੀ ਦਾ ਬਲੇਡ ਫਰਸਟ ਏਡ ਦਾ ਸਮਾਨ ਟੋਚਨ ਉਟਰਾ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ ਚ ਤੁਹਾਡੇ ਕੈਮਰਾ ਰਾਹੀਂ कल मराय ਤੁਸੀਂ ਵੀ ਲਿਖਿਆ ਹੋਊਗਾ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਹੜੇ ਖੜੀ ਹੋਏ ਖੜੇ ਟਰੱਕ ਚ ਗੱਡੀ ਵੜ ਗਈ ਖੜੇ ਟਰੱਕ ਚ ਜੀਵਨ ਪੀਪੀ ਦੀ ਫੋਰਸ ਜਾ ਰਹੀ ਸੀ ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋਏ ਟਰੱਕ ਚ ਤੋ ਇਹ ਘਟਨਾਵਾਂ ਨਹੀਂ ਹੋਣਗੀਆਂ ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਕੱਟੇ ਤੇ ਐਸਐਸਐਫ ਜਿਹੜੀ ਆ ਉਹ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਹੈ ਉਹ ਜਾਊਗਾ ਕਿ ਉਹ ਨੀਅਰੈਸਟ ਟਰਾਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ ਫਰਜ਼ ਕਰ ਲੋ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਸਥਾਨ ਨੇੜੇ ਹੈ ਜੀ ਗਾਹਾਂ ਵਾਲਾ 10 ਕਿਲੋਮੀਟਰ ਤੇ ਪਿੱਛੇੜ 2 ਕਿਲੋਮੀਟਰ ਤੇ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਨੇ ਗੱਡੀਆਂ ਚਾਊਗਾ ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹਾਂ ਕਿ ਐਸਐਸਐਫ ਫੈਸਤਾ ਚੱਲਦੀ ਹੈ ਔਰ ਹਰ 30 ਕਿਲੋਮੀਟਰ ਦੇ ਰੇਡੀਅਸ ਚ ਗੱਡੀ ਹੋਊਗੀ